ਮਿੱਤਰੋ, ਅੱਜ ਦਾ ਵਛੇਰਾ ਉਹਨਾਂ ਲਈ ਹੈ, ਮਾਰਵਾੜੀ ਵਛੇਰਾ, ਜਿਨ੍ਹਾਂ ਨੇ ਜਮਾਂ ਹੀ ਥੋੜ੍ਹੇ ਜਿਹੇ ਪੈਸੇ ਕਰਨ ਲਾਉਣੇ ਆ ਤੇ ਵਛੇਰਾ ਚੰਗੇ ਖਾਨਦਾਨ ਦਾ ਹੋਵੇ। ਗਾਰੰਟੀ ਨਾਲ ਦੋਸਤੋ ਲੱਖ ਰੁਪਈਏ ਇਹਦੇ ਪਿਓ ਦੀ ਫੀਸ ਆ, ਜਿਹੜੇ ਘੋੜੇ ਦਾ ਗਾਰੰਟੀ ਨਾਲ ਉਹਦਾ ਸਾਰੀ ਡਿਟੇਲ ਦੇਵਾਂ। ਬਸ ਕੋਈ ਸੇਵਾ ਕਰਨ ਵਾਲਾ ਹੋਵੇ, ਸਾਂਭਣ ਵਾਲਾ ਬਣੇ, ਬੱਚਾ ਜਮਾਂ ਹੀ ਥੋੜ੍ਹੇ ਪੈਸਿਆਂ ਦਾ ਦੇ ਦੇਣਾ। ਫੀਸ ਤੋਂ ਅੱਧ ਵੀ ਮੁੱਲ ਮੰਨ ਲਓ, ਫੀਸ ਦਾ ਅੱਧ ਨਾਲੋਂ ਵੀ ਘੱਟ ਦੇ ਦਾਂਗੇ। ਤੇ ਬਾਕੀ ਸਾਰੀ ਡਿਟੇਲ ਦਿੰਦੇ ਆ ਤੁਹਾਨੂੰ ਕਿਹੜੇ ਘੋੜੇ ਦਾ। ਤੁਸੀਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਇੱਕ ਜਾਨਵਰ ਲਿਆਏ ਆ ਸੇਵਾ ਭਾਲ ਦਾ, ਪਰ ਜਿਹੜਾ ਖਾਨਦਾਨ ਆ, ਬਰੀਕੀ ਆ, ਚੰਗਾ, ਸਾਰਾ ਕੁਛ ਪੂਰਾ ਟੌਪ ਦਾ। ਅੱਜ ਸਾਰੀ ਡਿਟੇਲ ਦਿੰਦੇ ਆ ਕਿਹੜੇ ਘੋੜੇ ਦਾ ਕੀ ਖਾਨਦਾਨ ਆ। ਬਸ ਵੀਡੀਓ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਵੀ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲ ਜੇ। ਜਿਵੇਂ ਆਹ ਵਛੇਰਾ, ਆਹ ਵਛੇਰਾ ਕੋਈ ਬੰਦਾ ਸੇਵਾ ਕਰਨ ਵਾਲਾ ਹੋਵੇ ਉਹਨੂੰ ਦੇਵਾਂਗੇ, ਜਾਇਜ਼ ਰੇਟ 'ਚ ਦੇਵਾਂਗੇ, ਉਹਨੂੰ ਨੋਰਮਲ ਨਾਲੋਂ 2-4 ਹਜ਼ਾਰ ਘੱਟ ਦੇਵਾਂਗੇ, ਕਿਉਂਕਿ ਬੱਚਾ ਹੈਗਾ ਜ਼ਿਆਦਾ ਚੰਗਾ ਪਰ ਸਾਂਭਣ ਵਾਲਾ, ਲਿੱਸਾ ਲਿੱਸਾ ਮਾਸ ਹੈ ਨਹੀਂ, ਲੱਤ ਲੁੱਤ ਦੀ ਬਰੀਕੀ, ਗਰਦਨ ਦੀ ਲੰਬਾਈ, ਮਾਰਕਾ ਮੂਰਕਾ ਪੂਰਾ ਪਰਫੈਕਟ ਆ। ਪਹਿਲਾਂ ਆਪਾਂ ਇਹਦੇ ਖਾਨਦਾਨ ਬਾਰੇ ਗੱਲ ਕਰਦੇ ਹਾਂ। ਲੈਜੈਂਡ ਘੋੜਾ ਮੰਨਿਆ ਗਿਆ ਦਿਲਬਾਗ ਰਾਣੀਆਂ, ਉਹਦਾ ਬੱਚਾ ਲਾਲ ਰਤਨ। ਲਾਲ ਰਤਨ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਬਹੁਤ ਚੰਗੇ ਰੇਟ 'ਚ ਹੁਣ ਸੇਲ ਹੋਇਆ ਤੇ ਮੇਰੇ ਹਿਸਾਬ ਨਾਲ ਫੀਸ ਲੱਖ ਤੋਂ ਜਾਂ ਲੱਖ ਤੋਂ ਉੱਪਰ ਹੀ ਹੋਊ, ਥੱਲੇ ਨਹੀਂ ਹੁੰਦੀ। ਤੇ ਪਹਿਲਾਂ ਤਾਂ ਲੱਖ ਸੀ। ਉਹਦਾ ਬੱਚਾ ਗਾਰੰਟੀ ਨਾਲ ਦੋਸਤੋ, ਬੱਚਾ ਉਹਦਾ ਮਾਂ ਦੀ ਹਾਈਟ ਵੀ ਚੰਗੀ ਹੈ, ਚੰਗੇ ਖਾਨਦਾਨ ਦੀ ਮਾਂ, ਵਿਕੀ ਵੀ ਚੰਗੇ ਰੇਟ 'ਚ ਹੋਈ ਹੈ। ਜਿਹਦੇ ਨਾਲ ਸੌਦਾ ਹੋਇਆ ਸਾਰੀ ਡਿਟੇਲ ਦੇ ਦਾਂਗੇ, ਕਿੱਥੇ ਇਹਦੀ ਮਾਂ ਖੜ੍ਹੀ ਆ, ਚਾਹੇ ਇਹਦਾ DNA ਕਰਾ ਲਿਓ ਮਿੱਤਰੋ। ਤੇ ਗਰਦਨ ਦੀ ਲੈਂਥ ਲੁੰਥ ਦੇਖੋ ਕਿੰਨੀ ਜ਼ਿਆਦਾ ਲੰਮੀ, ਮਾਰਕਾ ਕਿੰਨਾ ਸੋਹਣਾ, ਮੱਥੇ ਪਤਲਾ ਪਟਾ, ਤਿੰਨ ਪੈਰ ਚਿੱਟੇ, ਕੰਨ ਕੁੰਨ ਨਾਲ ਜੋੜਦਾ, ਕੱਦ ਕੁੱਦ ਵੀ ਸੋਹਣਾ ਬੱਚੇ ਦਾ, 11 ਕੁ ਮਹੀਨੇ ਉਮਰ ਹੋਈ ਆ, ਬਾਲ ਭੌਰੀਆਂ ਵੱਲੋਂ ਜਮਾਂ ਸਾਫ, ਸਿੰਗਲ ਭੌਰੀ ਆ ਮੱਥੇ, ਐਨ ਪੂਰਾ ਸਾਫ ਆ ਬੱਚਾ, ਹੱਥਾਂ ਪੈਰਾਂ ਦਾ ਲਾ ਲਈਏ ਆਪਾਂ ਪੂਰਾ ਚੰਗਾ ਬਣਨ ਵਾਲਾ। ਤੇ ਲਾਲ ਰਤਨ ਦਾ ਬੱਚਾ ਦੋਸਤੋ, ਜੇ ਕਿਸੇ ਦੇ ਪਸੰਦ ਹੋਇਆ ਫੋਨ ਲਾ ਲਿਓ, ਜਾਇਜ਼ ਰੇਟ 'ਚ ਹੀ ਬਣ ਜਾਊ, ਕਿਉਂਕਿ ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਾਈ ਯਾਰ ਚੰਗਾ ਜਾਨਵਰ ਸਾਂਭ ਲਾਂਗੇ, ਲਿੱਸਾ ਹੋਵੇ ਪਰ ਜਮਾਂ ਹੀ ਥੋੜ੍ਹੇ ਪੈਸਿਆਂ 'ਚ ਮਿਲ ਜੇ, ਜਮਾਂ ਹੀ ਥੋੜ੍ਹੇ ਪੈਸਿਆਂ 'ਚ ਦੇ ਦਾਂਗੇ ਮਿੱਤਰੋ, ਆ ਕੇ ਬੱਚਾ ਪਸੰਦ ਕਰ ਲਿਓ, ਇਹ ਤੋਂ ਸਸਤਾ ਬੱਚਾ ਮਿਲਣਾ ਹੀ ਨਹੀਂ ਇੰਨੇ ਚੰਗੇ ਖਾਨਦਾਨ ਦਾ। ਮੰਨ ਲਓ ਚੰਬਾ ਵਛੇਰਾ ਵੀ ਨਹੀਂ ਇੰਨੇ ਦਾ ਮਿਲਣਾ ਜਿੰਨੇ ਦਾ ਆਪਾਂ ਦੇ ਦੇਣਾ। ਸੋ ਜੇ ਹੋਵੇ ਕੋਈ ਸੱਜਣ ਚਾਹਵਾਨ, ਜਿਹਨੂੰ ਆਪਦੀ ਸੇਵਾ 'ਤੇ ਭਰੋਸਾ ਹੋਵੇ ਵੀ ਮੈਂ ਸਾਂਭ ਕੇ ਰਾਜੀ ਕਰ ਲਊ, ਤੇ ਮਿੱਤਰੋ ਊਂ ਵੀ ਡਬਲ ਕਰ ਜੂ ਪੈਸੇ ਜਦੋਂ ਵੇਚਣਾ ਹੋਇਆ, ਤੁਹਾਨੂੰ ਇੰਨੀ ਗਾਰੰਟੀ ਦੇ ਦਿੰਦੇ ਆ। ਤੇ ਮੇਰੇ ਕੋਲ ਤਾਂ ਜ਼ਿਆਦਾ ਜਾਨਵਰ ਹੋਣ ਦੀ ਵਜ੍ਹਾ ਨਾਲ ਸਾਂਭਿਆ ਨਹੀਂ ਜਾਂਦਾ, ਨਹੀਂ ਮੈਂ ਸਾਂਭ ਕੇ ਵੇਚ ਲੈਂਦਾ, ਕਿਉਂਕਿ ਕਾਫੀ ਵੀਰਾਂ ਦੇ ਕਮੈਂਟ ਆਉਣੇ, ਮੈਂ ਤਾਂ ਹੀ ਇਹ ਵੀ ਆਹ ਗੱਲ ਵੀਡੀਓ 'ਚ ਕਹੀ। ਬਾਕੀ ਇਹ ਨੰਬਰ ਉੱਪਰ ਚੱਲੀ ਜਾਂਦੇ ਜੀ, ਜੇ ਕਿਸੇ ਭਰਾ ਦੇ ਪਸੰਦ ਹੋਇਆ ਆਹ ਨੰਬਰਾਂ 'ਤੇ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਧੰਨਵਾਦ।